ਦੇਖੋ ਜੀ, ਇਹ ਸਾਰੇ ਸਾਡੇ ਰਾਸ਼ਟਰ ਭਾਰਤ ਵਰਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਥੋੜ੍ਹਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੀ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਇਹਨਾਂ ਨੇ ਇੱਕ ਚੱਲਦਾ 6 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦੀ ਨਵੀਂ ਮੈਂਬਰਸ਼ਿਪ ਅਭਿਆਨ ਹੁੰਦਾ, ਉਹ 2 ਸਤੰਬਰ ਨੂੰ ਸਾਡੇ ਮਾਨਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਜੀ ਨੇ ਸ਼ੁਰੂਆਤ ਕੀਤੀ ਆ, ਜਿਹਦੇ ਵਿੱਚ ਅਸੀਂ 25 ਕਰੋੜ ਦਾ ਲਕਸ਼ ਰੱਖਿਆ ਕਿ 25 ਕਰੋੜ ਮੈਂਬਰ ਬਣਾਏਗੀ। ਇਹ ਇਸ ਕਰਕੇ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ, ਹਰੇਕ ਵਰਗ ਨੂੰ ਮੈਂਬਰਸ਼ਿਪ ਕਰਕੇ ਨਾਲ ਜੋੜਨਾ ਚਾਹੁੰਦੇ ਹਾਂ, ਤਾਂ ਕਿ ਨੇਸ਼ਨ ਦੀ, ਰਾਸ਼ਟਰ ਦੀ ਤਰੱਕੀ ਦੇ ਵਿੱਚ ਉਹ ਹਿੱਸੇਦਾਰ ਬਣ ਸਕਣ। ਬੜਾ ਸਿੰਪਲ ਪ੍ਰੋਸੀਜਰ ਰੱਖਿਆ। ਤੁਹਾਨੂੰ ਪਤਾ ਮੋਦੀ ਸਾਹਿਬ ਬਹੁਤ ਐਡਵਾਂਸ ਟੈਕਨੋਲੋਜੀ ਦੇ ਵਿੱਚ, ਡਿਜੀਟਲ ਦੇ ਵਿੱਚ ਵਿਸ਼ਵਾਸ ਕਰਦੇ ਆ। ਪਹਿਲੀ ਦਫਾ ਕਿਸੇ ਪੋਲੀਟੀਕਲ ਪਾਰਟੀ ਦੀ ਜੇ ਮੈਂਬਰਸ਼ਿਪ ਹੋਈ ਆ, ਉਹ ਡਿਜੀਟਲ ਦੇ ਤੌਰ 'ਤੇ ਤੁਹਾਡੇ ਆਪਣੇ ਮੋਬਾਈਲ ਫੋਨ ਤੋਂ ਇੱਕ ਨੰਬਰ ਡਾਇਲ ਕਰਨਾ 88002024, ਉਹ ਡਾਇਲ ਕਰੋਗੇ, ਤੁਹਾਨੂੰ OTP ਆਏਗਾ, OTP ਤੁਸੀਂ ਟਾਈਪ ਕਰੋਗੇ, ਤੁਹਾਡੀ ਮੈਂਬਰਸ਼ਿਪ ਹੋ ਜਾਏਗੀ। ਕੋਈ ਪੈਸਾ ਨਹੀਂ, ਤੁਸੀਂ ਇੱਕ ਦੁਨੀਆ ਦੀ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਦੇ ਮੈਂਬਰ ਬਣੋਗੇ, ਤਾਂ ਕਿ ਆਪਣੇ ਵਿਚਾਰ, ਆਪਣੀ ਗੱਲਬਾਤ ਤੁਸੀਂ ਪਾਰਟੀ ਦੇ ਵਿੱਚ ਰੱਖ ਸਕੋ। ਸੋ ਇਹ ਸਾਰੇ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਅੱਜ ਇਹ ਅਭਿਆਨ ਸ਼ੁਰੂ ਕੀਤਾ ਹੈਗਾ। ਸਾਰੇ ਜ਼ਿਲ੍ਹੇ ਜ਼ਿਲ੍ਹੇ ਵਾਈਜ਼ ਡਿਊਟੀ ਲੱਗੀ ਆ। ਮੇਰੇ ਨਾਲ ਸਾਡੀ ਭੈਣ ਦਾਮਨ ਬਾਜਵਾ ਜੀ, ਜਿਹੜੇ ਸੁਨਾਮ ਤੋਂ ਨੇ ਇੰਚਾਰਜ, ਇਹਨਾਂ ਇਲੈਕਸ਼ਨ ਵੀ ਲੜੀ ਆ, ਸਾਡੇ ਪਾਰਟੀ ਦੇ ਸੀਨੀਅਰ ਮੈਂਬਰ ਵੀ ਨੇ, ਸੈਕਟਰੀ ਨੇ ਪਾਰਟੀ ਦੇ, ਸਾਡੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ, ਸਾਡੇ ਗੁਰਸ਼ਰਨ ਜੀ, ਜਸਵੀਰ ਜੀ, ਸਾਡੇ ਫੌਜੀ ਸਾਹਿਬ ਇੱਥੇ ਸਾਰੇ, ਤਾਰੀ ਜੀ ਹੋਣੀ, ਸਾਰੇ ਸਾਡੇ ਜਿੰਨੇ ਭਾਰਤੀ ਜਨਤਾ ਪਾਰਟੀ ਦੀ ਨੀਟਾ, ਨਿੰਦਰ ਨੀਟਾ ਜੀ, ਗੋਨੀ ਜੀ, ਭਾਈ ਰਾਣੀ, ਸਾਰੇ ਮੇਰੇ ਮੈਂਬਰ ਜਿੰਨੇ ਸਾਡੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਸਾਰੀ ਇੱਥੇ ਹਾਜ਼ਰ ਆ। ਅਸੀਂ ਇਸ ਮੁਹਿੰਮ ਦੇ ਨਾਲ ਹੁਣ ਜੁੜ ਕੇ ਅਸੀਂ ਟਾਰਗੇਟ ਰੱਖਿਆ ਕਿ ਅਸੀਂ ਆਪਣੇ ਜ਼ਿਲ੍ਹੇ ਦਾ 1 ਲੱਖ ਦਾ, ਪ੍ਰਧਾਨ ਜੀ, 1 ਲੱਖ ਤੋਂ ਵੱਧ ਅਸੀਂ ਮੈਂਬਰਸ਼ਿਪ ਬਣਾਵਾਂਗੇ। ਸੋ ਇਹਦਾ ਜਿਹੜਾ ਲਕਸ਼ ਹੈਗਾ ਕਿ ਮੈਂਬਰਸ਼ਿਪ ਬਣਾ ਕੇ ਅਸੀਂ ਆਪਦੇ ਪਾਰਟੀ ਨਾਲ ਜੋੜਨਾ ਚਾਹੁੰਦੇ ਹਾਂ ਨੌਜਵਾਨਾਂ ਨੂੰ, ਡਾਕਟਰਾਂ ਨੂੰ, ਟੀਚਰਾਂ ਨੂੰ, ਹਰੇਕ ਵਰਗ ਦੇ ਕਿਸਾਨਾਂ ਨੂੰ, ਈਵਨ ਪ੍ਰੈਸ ਦੇ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਰੇ ਸਾਡੇ ਮੈਂਬਰਸ਼ਿਪ ਦੇ ਤੁਸੀਂ ਨਾਲ ਸਾਡੇ ਜੁੜੋ, ਤਾਂ ਕਿ ਆਪਾਂ ਦੇਸ਼ ਦੀ ਤਰੱਕੀ ਲਈ ਜਿਹੜਾ ਮੋਦੀ ਸਾਹਿਬ ਦਾ ਇੱਕ ਲਕਸ਼ ਹੈ ਕਿ ਹਿੰਦੁਸਤਾਨ ਨੂੰ ਮੈਂ ਦੁਨੀਆ ਦਾ ਸਭ ਤੋਂ ਬਿਹਤਰੀਨ ਨੰਬਰ 1 ਦੇਸ਼ ਬਣਾਉਣਾ, ਉਹਦੇ ਵਿੱਚ ਆਪਾਂ ਹਿੱਸਾ ਪਾ ਸਕਦੇ। ਉਹਦੇ ਵਿੱਚ ਇਹ ਬਹੁਤ ਵਧੀਆ ਗੱਲ ਤੁਸੀਂ ਕਹੀ ਆ, ਜਿਹੜੀ ਜਿਮਨੀ ਚੋਣ ਆਉਣੀ ਆ, ਨਾ ਤਾਂ ਇਹਦੇ ਨਾਲ ਸਰਕਾਰ ਬਣਨੀ ਆ ਨਾ ਟੁੱਟਣੀ ਆ। ਪਰ ਇਹ ਜਿਮਨੀ ਚੋਣ ਜਿਹੜੀ ਹੈ, ਮੌਜੂਦਾ ਸਰਕਾਰ ਆ, ਨਿਕੰਮੀ ਸਰਕਾਰ ਆ, ਇਸ ਵੇਲੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਵਾਅਦੇ ਕੀਤੇ ਸੀ ਅਸੀਂ ਪਿੰਡ-ਪਿੰਡ, ਅਸੀਂ ਸ਼ਹਿਰ ਦੇ ਵਿੱਚ, ਤੁਹਾਨੂੰ ਪਤਾ ਕਿੰਨੇ ਦਿਨ ਦਾ, 15-20 ਦਿਨ ਦਾ ਅਸੀਂ ਫਿਰ ਰਹੇ ਹਾਂ। ਹਰੇਕ ਭੈਣ ਸਾਨੂੰ ਕਹਿੰਦੇ ਵੀ ਸਾਡੇ ਨਾਲ ਧੋਖਾ ਹੋ ਗਿਆ। ਇੱਕ ਇੱਕ ਹਜ਼ਾਰ ਰੁਪਇਆ ਕਿਹਾ ਸੀ, ਫਿਰ 1100 ਕਹਿਤਾ। ਕਿਸੇ ਨੂੰ ਕੋਈ ਮਹਿਲਾਵਾਂ ਨੂੰ 1000 ਰੁਪਇਆ ਨਹੀਂ ਦਿੱਤਾ। ਕਿਸੇ ਜਿਹੜੇ ਅੱਜ ETT ਜਿਹੜੇ ਟੀਚਰ ਆ, ਉਹਨਾਂ ਦੀਆਂ ਅਸਾਮੀਆਂ ਖਾਲੀ ਪਈਆਂ, ਉਹਨਾਂ ਭਰੀਆਂ ਜਾਣਗੀਆਂ। ਫਿਰ ਤੁਸੀਂ ਦੇਖੋ, ਇਹ ਕਹਿੰਦੇ ਸੀ ਵੀ ਜਿਹੜੇ ਸਿਆਸੀ ਆਦਮੀ ਆ, ਜੇ ਉਹਨਾਂ ਨੂੰ ਡਰ ਲੱਗਦਾ ਤਾਂ ਉਹ ਸਿਕਿਉਰਿਟੀ ਕਿਉਂ ਰੱਖਦੇ ਆ? ਤੁਸੀਂ ਆਪ ਦੇਖੋ ਕਿ ਆਜ਼ਾਦੀ ਵਾਲੇ ਦਿਨ ਉਹ ਜਿਹੜਾ ਗਲਾਸ ਹਾਊਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਬੋਲੇ ਆ, 16 ਲੱਖ ਰੁਪਇਆ ਕਹਿੰਦਾ, ਕੋਈ 24 ਲੱਖ ਕਹਿੰਦਾ, ਉਹ ਖਰਚਾ ਕਰਕੇ ਜੇ ਹੁਣ ਉਹ ਗੱਲਾਂ, ਇਹ ਉਹ ਬਰਨਾਲੇ ਵਾਲੇ ਆ ਜਿਹੜਾ ਤੁਸੀਂ ਚੋਣ ਦੀ ਗੱਲ ਕਰਦੇ ਆ, ਇਹ ਇਹੀ ਸੰਗਰੂਰ ਬਰਨਾਲੇ ਵਾਲੇ ਆ ਜਿਹੜੇ ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਨਾ ਕਿ ਜਾਂ ਤਾਂ ਇਸ ਨੂੰ ਅਰਸ਼ ਤੇ ਜਾਂ ਫਰਸ਼ ਤੇ। ਹੁਣ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕੀ ਜੁੜੇ ਆ ਕਿ ਜਿਹੜੀ ਦੁਨੀਆ ਦੀ ਵੱਡੀ ਪਾਰਟੀ ਆ ਔਰ ਜਿਹੜੀ ਹਮੇਸ਼ਾ ਵਿਕਾਸ ਦੇ ਵਿੱਚ ਔਰ ਅੱਗੇ ਲੀਹਾਂ ਤੇ ਲਿਜਾਣਾ ਚਾਹੁੰਦੀ ਆ। ਆਮ ਆਦਮੀ ਪਾਰਟੀ ਨੇ ਜਿੰਨੇ ਵਾਅਦੇ ਕੀਤੇ ਸੀ, ਅੱਜ ਪੰਜਾਬ ਦੇ ਵਿੱਚ ਜਿਵੇਂ ਸਾਡੀ ਭੈਣ ਨੇ ਵੀ ਕਿਹਾ ਕਿ ਵਿਰੋਧੀ ਧਿਰ ਵੀ ਖਤਮ ਹੋ ਚੁੱਕੀ ਆ। ਵਿਰੋਧੀ ਧਿਰ ਦਾ ਮੁੱਦਾ ਹੁੰਦਾ ਕਿ ਇਹਨਾਂ ਨੂੰ ਜਗਾਉਣਾ, ਇਹਨਾਂ ਨੂੰ ਉਠਾਉਣਾ। ਵਿਰੋਧੀ ਧਿਰ ਇਹਨਾਂ ਨਾਲ ਰਲ ਕੇ ਆ। ਕੱਲ੍ਹ ਮੈਂ ਪੜ੍ਹ ਰਿਹਾ ਸੀ, ਹੁਣ ਹਰਿਆਣੇ 'ਚ ਵੀ ਇਹ ਇਕੱਠੇ ਹੋ ਰਹੇ ਆ, ਪੰਜਾਬ ਚੰਡੀਗੜ੍ਹ ਵੀ ਇਕੱਠੇ ਹੋ ਕੇ ਇਲੈਕਸ਼ਨ ਲੜੀ, ਦਿੱਲੀ ਸਾਰੇ ਇਕੱਠੇ ਆ, ਰਾਹੁਲ ਗਾਂਧੀ ਤੇ ਇਹਨਾਂ ਦੇ ਸੁਪਰੀਮੋ ਜਿਹੜਾ ਕੇਜਰੀਵਾਲ, ਉਹ ਜੱਫੀਆਂ ਪਾਉਂਦੇ ਆ। ਜਦੋਂ ਕੋਈ ਵਿਰੋਧੀ ਧਿਰ ਨੂੰ ਨਹੀਂ ਲਲਕਾਰ ਸਕਦੀ ਤਾਂ ਸਿਰਫ ਭਾਰਤੀ ਜਨਤਾ ਪਾਰਟੀ ਆ ਜੋ ਉਹਨਾਂ ਨੂੰ ਦੱਸੇਗੀ ਕਿ ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕਰੋ। ਔਰ ਇਹੀ ਬਰਨਾਲਾ, ਇਹੀ ਸੰਗਰੂਰ ਆ ਜਿੱਥੇ ਉੱਪਰ ਚੱਕਦੇ ਵੀ ਆ ਤੇ ਸਿੱਟਦੇ ਵੀ ਆ। ਆਹ ਜਿਹੜੀ ਹੁਣ ਜਿਮਨੀ ਚੋਣ ਆਉਣੀ ਆ, ਇਹਦੇ 'ਚ ਇੱਕ 2027 ਦੀ, ਮੈਨੂੰ ਲੱਗਦਾ ਕਿ 2027 ਤੱਕ ਤਾਂ ਸ਼ਾਇਦ ਨਾ ਚੱਲਣ, 2026 ਤੱਕ ਜਾਂ 25 ਤੱਕ ਜਦੋਂ ਨੀਂਹ ਰੱਖੀ ਜਾਣੀ ਆ, ਇਹ ਨਵੀਂ ਜਿਹੜੀ ਸਰਕਾਰ ਆਉਣੀ ਆ, ਉਹ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆਏਗੀ, ਉਹਦੀ ਨੀਂਹ ਰੱਖਣ ਲਈ ਇਹ ਜਿਮਨੀ ਚੋਣ ਹੋਣੀ।
Thank you sir.